ਜੇਕਰ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਤਾਂ ਹਰ ਕੰਮ ਨੂੰ ਇਕਾਗਰਚਿੱਤ ਹੋ ਕੇ ਕਰਨਾ ਜ਼ਰੂਰੀ ਹੁੰਦਾ ਹੈ। ਜਿਵੇਂ ਕਿ ਸਾਨੂੰ ਧਰਮ ਕਰਮ ਦੇ ਕੰਮਾਂ ਵਿੱਚ ਇਕਾਗਰਚਿੱਤ ਹੋ ਕੇ ਧਿਆਨ ਕੇਂਦਰਿਤ ਕਰਨ ਦੀ ਸਿੱਖਿਆ ਦਿੱਤੀ ਜਾਂਦੀ ਹੈ, ਤਾਂ ਜੋ ਤੁਸੀਂ ਆਪਣੇ ਮਕਸਦ ਵਿੱਚ ਕਾਮਯਾਬ ਹੋ ਸਕੋ। ਇਸੇ ਹੀ ਤਰ੍ਹਾਂ ਦੁਨਿਆਵੀ ਕੰਮਾਂ ਵਿੱਚ ਵੀ ਜੇਕਰ ਤੁਸੀਂ ਆਪਣੀ ਸਾਰੀ ਐਨਰਜੀ ਨੂੰ ਪੋਜ਼ੀਟਿਵ ਤਰੀਕੇ ਨਾਲ ਇੱਕ ਹੀ ਦਿਸ਼ਾ ਵਿੱਚ, ਭਾਵ ਇੱਕ ਹੀ ਫੀਲਡ ਵਿੱਚ ਪੂਰੇ ਜੋਸ਼ ਨਾਲ ਲਗਾ ਦਿਓ, ਤਾਂ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ। ਜਦੋਂ ਤੁਸੀਂ ਇੱਕ ਨੂੰ ਪੂਰੀ ਸ਼ਕਤੀ ਨਾਲ ਕਰਦੇ ਹੋ, ਤਾਂ ਜਿੱਥੇ ਤੁਹਾਡਾ ਪ੍ਰੋਜੈਕਟ ਜਾਂ ਜੋ ਕੰਮ ਤੁਸੀਂ ਸ਼ੁਰੂ ਕੀਤਾ ਹੈ ਉਹ ਸਮੇਂ 'ਤੇ ਪੂਰਾ ਹੁੰਦਾ ਹੈ, ਉੱਥੇ ਹੀ ਤੁਹਾਡੀ ਸੋਚ ਤੋਂ ਵੀ ਬਿਹਤਰ ਨਤੀਜੇ ਉਸ ਕੰਮ ਤੋਂ ਮਿਲਦੇ ਹਨ। ਜਿਸ ਤਰ੍ਹਾਂ ਨਿਸ਼ਾਨਾ ਲਗਾਉਣ ਵੇਲੇ ਅਰਜਨ ਨੂੰ ਕੇਵਲ ਮੱਛੀ ਦੀ ਅੱਖ ਹੀ ਨਜ਼ਰ ਆ ਰਹੀ ਸੀ, ਉਸੇ ਹੀ ਤਰ੍ਹਾਂ ਤੁਹਾਨੂੰ ਆਪਣੇ ਗੋਲ, ਭਾਵ ਜ਼ਿੰਦਗੀ ਦੇ ਨਿਸ਼ਾਨੇ ਤੋਂ ਇਲਾਵਾ ਹੋਰ ਕੁਝ ਨਜ਼ਰ ਨਹੀਂ ਆਉਣਾ ਚਾਹੀਦਾ। ਇਸ ਲਈ ਕਾਮਯਾਬ ਹੋਣ ਲਈ ਆਪਣੀ ਐਨਰਜੀ ਨੂੰ ਇੱਕ ਹੀ ਦਿਸ਼ਾ ਵਿੱਚ ਲਗਾਓ, ਫਿਰ ਉਸ ਤੋਂ ਨਿਕਲਣ ਵਾਲੇ ਨਤੀਜਿਆਂ ਦਾ ਚਮਤਕਾਰ ਦੇਖੋ।